ਲਓ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਬਾਹ ਸੁਬਾਹ ਦੀ ਗੁੱਡ ਮਾਰਨਿੰਗ। ਹੋਰ ਸਾਰਿਆਂ ਦੇ ਪਰਿਵਾਰ ਕਿਵੇਂ, ਠੀਕ ਹੋਣਗੇ? ਵਾਹਿਗੁਰੂ ਠੀਕ ਰੱਖੇ। ਇੱਕ ਤੁਹਾਨੂੰ ਅੱਜ ਗੁੱਡ ਨਿਊਜ਼ ਦਿਖਾਉਂਦੇ ਆ ਕਿ ਰੋਜ਼ਾਨਾ ਦੀ ਤਰ੍ਹਾਂ ਆਪਾਂ ਜਾਨਵਰਾਂ ਨੂੰ, ਜੋ ਵੀ ਆਪਣੇ ਕੋਠੇ 'ਤੇ ਹੁੰਦੇ ਆ, ਨੀਚੇ ਹੁੰਦੇ ਆ ਅਤੇ ਕੋਠੇ 'ਤੇ ਹੁੰਦੇ ਆ ਨੀਚੇ, ਇਹਨਾਂ ਨੂੰ ਚੋਗ ਪਾਉਣੀ ਪਾਉਣੀ ਹੁੰਦੀ ਹੈ ਸੁਬਾਹ ਬੁਰਸ਼ ਕੀਤੇ ਤੋਂ ਬਗੈਰ ਉੱਠ ਕੇ। ਅਤੇ ਆਪਾਂ ਕਹਿ ਦਿੰਦੇ ਹਾਂ ਆਪਣੇ ਬੱਚਿਆਂ 'ਚ ਲੜਾਈ ਹੁੰਦੀ ਹੈ। ਪਹਿਲਾਂ ਇਹਨਾਂ ਨੂੰ ਮੈਂ ਥਾਲੀ 'ਚ ਤੁਹਾਨੂੰ ਪਾਉਂਗੀ ਵੀਡੀਓ 'ਚ, ਉਹ ਵੀ ਜੋ ਗਿੱਲਾ ਥਾਂ ਸੀ, ਬਾਰਿਸ਼ ਆ ਰਹੀ ਸੀ। ਅਤੇ ਪਹਿਲਾਂ ਮੈਂ ਥਾਲੀ ਦੇ ਵਿੱਚ ਚੋਗ ਪਾ ਕੇ ਰੱਖ ਆਈ। ਮੈਂ ਕਿਹਾ ਚੱਲ ਉਹਦੇ 'ਚ ਚੁਗ ਲੈਣਗੇ, ਖਾ ਲੈਣਗੇ, ਵੀ ਔਖਾ ਹੋਊਗਾ, ਬਾਰਿਸ਼ ਆ ਗਈ ਤਾਂ ਚੱਕ ਲਾਂਗੇ। ਹੁਣ ਜਿਹੜਾ ਸਾਹਮਣੇ ਆਹ ਵਾਲਾ ਪ੍ਰਧਾਨ ਦਿਸੀ ਜਾਂਦਾ ਪਿਆ ਹੈ, ਇਹਨੇ ਨਾ ਤਾਂ ਥਾਲੀ 'ਚ ਖਾਣ ਦਿੱਤਾ ਕਿਸੇ ਨੂੰ। ਆਪਾਂ ਕਹਿੰਦੇ ਨੇ ਆਪਣੇ ਬੱਚਿਆਂ 'ਚ ਲੜਾਈ ਹੈ। ਅਤੇ ਉਸ ਤੋਂ ਬਾਅਦ ਕੀ ਕੀਤਾ, ਮੈਂ ਥਾਲੀ 'ਚੋਂ ਥੱਲੇ ਕਰ ਸਾਰੀ ਤੇ ਚੋਗ ਥੱਲੇ ਪਾਤੀ। ਮੈਂ ਕਿਹਾ ਚੱਲ ਬਾਰਿਸ਼ ਇੰਨੀ ਨਹੀਂ ਗੀ, ਉਦੋਂ ਨੂੰ ਇਹ ਚੁਗ ਲੈਣਗੇ ਚੋਗ ਆ ਕੇ। ਇਹ ਪ੍ਰਧਾਨ ਐਂ ਕਰਦਾ ਪਿਆ ਵੀ ਜਿਹੜਾ ਦੇਖੋ ਇੱਧਰ ਦੇਖੋ, ਜਿਹੜਾ ਚੋਗ ਚੁਗਣ ਆਉਂਦਾ ਪਿਆ ਕੋਲੇ ਤੇ ਉਹਨੂੰ ਨੇੜੇ ਹੀ ਨਹੀਂ ਆਉਣ ਦਿੰਦਾ ਗਾ। ਜਿੰਨਾ ਚਿਰ ਗੋਲ ਚੱਕਰ 'ਚੋਂ ਬਾਹਰ ਕੱਢ ਕੇ ਆਉਂਦਾ, ਉਦੋਂ ਨੂੰ ਵਿਚਾਰਾ ਦੂਜਾ ਕੋਈ ਦਾਅ ਲਾਉਂਦਾ ਚੋਗ ਚੁਗਣ ਨੂੰ ਅਤੇ ਫਿਰ ਫੇਰ ਆ ਜਾਂਦਾ। ਆਹ ਦੇਖੋ ਇੱਧਰ, ਇਹ ਜਿਹਦੇ ਮਗਰ ਪੈ ਜਾਂਦਾ ਇਹ, ਮੁੜ ਕੇ ਫਿਰ ਉਹਨੂੰ ਐਂ ਹੁੰਦਾ ਵੀ ਮੈਂ ਨਾ ਇੱਥੇ ਖੜ੍ਹੇ ਹੋਣਾ ਕੋਈ ਨੇੜੇ, ਉੱਥੇ ਮੈਂ ਚੁਗਣੀ ਆ ਚੋਗ। ਇਹ ਦੇਖੋ ਜੀ, ਆਪਣੇ ਬੱਚਿਆਂ 'ਚ ਆਪਾਂ ਕਹਿ ਦਿੰਦੇ ਹਾਂ ਨਾ ਜੀ ਵੀ ਚੀਜ਼ ਨਹੀਂ ਦੇਣੀ ਗੀ। ਆਹ ਦੇਖੋ, ਦੇਖੋ ਇੱਧਰ, ਕਿਸੇ ਨੂੰ ਬਖਸ਼ਦਾ ਨਹੀਂ ਗਾ। ਹੁਣ ਜਿਹੜੇ ਦੇਖੋ, ਇਹ ਜਾਨਵਰਾਂ 'ਚ ਵੀ ਹੁੰਦਾ ਜੀ, ਜਾਨਵਰ ਵੀ ਇੱਦਾਂ ਕਰਦੇ ਆ ਜਲਸੀ ਇੱਕ ਦੂਜੇ ਨਾਲ। ਨਹੀਂ, ਬਾਕੀ ਇਹਨਾਂ 'ਤੇ ਡਿਊਟੀ ਲਾਈ ਹੈ ਰੱਬ ਨੇ, ਇਹਨਾਂ ਦੇ ਕਰਮਾਂ ਦਾ ਮਹਾਰਾਜ ਪਤਾ ਨਹੀਂ ਕਿੱਧਰੋਂ ਦਿੰਦਾ ਕਿੱਧਰੋਂ ਨਹੀਂ, ਵਾਹਿਗੁਰੂ ਨੇ। ਇਹਨਾਂ ਮਾਰੇ ਕਿਤੇ ਰਾਤ ਨਹੀਂ ਰਹਿੰਦੇ ਗੇ, ਤੜਕੇ ਨੂੰ ਵੇਟ ਕਰਦੇ ਆ।